ਵੀਰ ਭਰਾਵੋ, ਕਿ ਮੇਰਾ ਛੋਟਾ ਜਿਹਾ ਬੱਚਾ ਆ, ਮੈਂ ਇਹਨੂੰ ਰੋਟੀ ਵੀ ਨਹੀਂ ਖਵਾ ਸਕਦੀ, ਪਕਾ ਕੇ ਬਹਿ ਨਹੀਂ ਸਕਦੀ, ਤੇ ਮੇਰੀ ਬੇਨਤੀ ਨੂੰ ਮਨਜ਼ੂਰ ਕਰੋ, ਮੇਰੀ ਵੱਧ ਤੋਂ ਵੱਧ ਮਦਦ ਕਰੋ ਕਰੋ ਮੈਂ ਬੜੀ ਪਰੇਸ਼ਾਨ ਆ, ਮੇਰੇ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ, ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਆ। ਮੇਰੇ ਵੀਰੋ, ਮੇਰੇ ਤੁਹਾਡੇ ਗੜੀ ਇਹੋ ਹੀ ਬੇਨਤੀ ਆ ਕਿ ਮੇਰੇ ਬੱਚੇ ਦਾ ਕੁਛ ਸੋਚਿਓ। ਮੇਰਾ ਇੰਨਾ ਹਾਲਾਤ ਮਾੜੇ ਆ ਕਿ ਮੈਂ ਆਪਣੇ ਤਨ ਦੇ ਕੱਪੜੇ ਵੀ ਨਹੀਂ ਬਦਲ ਸਕਦੀ ਖਲੋ ਕੇ, ਤਾਂ ਮੇਰਾ ਉਹ ਹੀ ਕਰਦਾ ਆ ਤੇ ਕੇਵਲ ਉਹਦੇ ਕੋਲ ਦਿਹਾੜੀ ਵੀ ਨਹੀਂ ਜਾਇਆ ਜਾਂਦਾ। ਸਾਡੇ ਘਰ ਦੇ ਬਹੁਤ ਹਾਲਾਤ ਮਾੜੇ। ਮੇਰੇ ਵੀਰ ਭਰਾਓ, ਮੇਰੀ ਜ਼ਰੂਰ ਮਦਦ ਕਰੋ। ਤੁਸੀਂ ਜਿੱਥੇ ਵੀ ਦੇਸਾਂ ਪ੍ਰਦੇਸਾਂ ਵਿੱਚ ਮੇਰੀ ਵੀਡੀਓ ਵੇਖਦੇ ਹੋ, ਮੇਰੀ ਜ਼ਰੂਰ help ਕਰੋ। ਮੇਰੇ ਚੂੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਕੰਮੋਕੇ। ਇਹ ਭੈਣ ਮਨਿੰਦਰ ਕੌਰ ਦਾ ਘਰ ਆ। ਇਹ ਮਨਿੰਦਰ ਕੌਰ ਜੀ ਦਾ ਨਾ ਚੂਲਾ ਟੁੱਟ ਗਿਆ। ਦੋਨੇ ਚੂਲੇ ਖਰਾਬ ਸੀਗੇ। ਇੱਕ ਚੂਲਾ ਇਹਨਾਂ ਨੇ ਪਵਾ ਲਿਆ, ਉਹ ਵੀ ਕਿਸੇ ਭੈਣ ਭਰਾਵਾਂ ਨੇ ਪੈਸੇ ਇਕੱਠੇ ਕਰਕੇ ਦੇ ਤੇ ਤੇ ਪਵਾ ਲਿਆ। ਹੁਣ ਦੂਜਾ ਚੂਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਇਹਨਾਂ ਕੋ ਚੰਗੀ ਤਰ੍ਹਾਂ ਬੈਠਾ ਵੀ ਨਹੀਂ ਜਾਂਦਾ। ਸਿਲੰਡਰ ਵੀ ਤੁਹਾਡੇ ਸਾਹਮਣੇ ਇਦਾਂ ਹੀ ਪਿਆ। ਘਰ ਦੇ ਹਾਲਾਤ ਬਹੁਤ ਮਾੜੇ ਆ। ਘਰ ਵਾਲਾ ਦਿਹਾੜੀ ਕਰਦਾ, ਦਿਹਾੜੀ ਟੱਪਾ ਜਾਂਦਾ ਵਿਚਾਰਾ, ਕਈ ਵਾਰੀ ਨਹੀਂ ਜਾਂਦਾ। ਇਹਨਾਂ ਦੇ ਤਨ ਦੇ ਕੱਪੜੇ ਵੀ ਨਹੀਂ ਆਪਣੇ ਆਪ ਬਦਲੇ ਜਾਂਦੇ। ਕਈ ਵਾਰੀ ਇੰਨੀ ਇੰਨੀ ਮੁਸ਼ਕਲ ਆਉਂਦੀ ਲੱਤ ਨੂੰ ਵੀ ਸਿੱਧੀ ਨਹੀਂ ਹੁੰਦੀ, ਫੋਲਡ ਨਹੀਂ ਹੁੰਦੀ। ਤੇ ਕਿੰਨੇ ਚਿਰ ਤੋਂ ਇਹ ਪ੍ਰੋਬਲਮ ਜੇ ਪੈਂਦਾ ਤੁਹਾਨੂੰ?
ਇਹ ਮੈਨੂੰ ਦੋ ਸਾਲ ਹੋ ਗਏ ਆ।
ਦੋ ਸਾਲ ਹੋ ਗਏ ਮੰਜੇ ਤੇ ਪਿਆ ਨੂੰ?
ਹਾਂਜੀ।
ਅੱਛਾ, ਤੇ ਇਹ ਤੁਹਾਡੀ ਬੇਟੀ ਆ?
ਹਾਂਜੀ, ਇਹ ਮੇਰੀ ਬੇਟੀ ਆ।
ਪੁੱਤ, ਕੀ ਨਾਂ ਤੇਰਾ?
ਮਨਕੀਰਤ ਕੌਰ।
ਮਨਕੀਰਤ ਕੌਰ, ਸਕੂਲੇ ਜਾਣਾ ਹੈ?
ਹਾਂਜੀ।
ਤੇ ਕੀ ਗੱਲ ਹੋਈ ਮੰਮਾ ਨੂੰ?
ਮੰਮਾ ਦਾ ਆਪਰੇਸ਼ਨ ਟੁੱਟ ਗਿਆ।
ਆਪਰੇਸ਼ਨ ਕਰਾਉਣਾ ਵਾ? ਚੂਲਾ ਟੁੱਟਿਆ ਆ?
ਹਾਂਜੀ।
ਤੇ ਹਾਲਾਤ ਇਦਾਂ ਦੇ ਆ ਕਿ ਤੁਸੀਂ ਇੱਕ ਵਾਰੀ ਆ ਕੇ ਦੇਖੋਗੇ ਤੇ ਰੋਣਾ ਨਿਕਲ ਜੇਗਾ, ਇੰਨੇ ਮਾੜੇ ਹਾਲਾਤ ਆ। ਕਿਰਪਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ, ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਇਹ ਭੈਣ ਜੀ ਦਾ ਚੂੜਾ ਪੈ ਜਾਣਾ, ਇਹਨਾਂ ਦਾ ਇਲਾਜ ਹੋ ਜਾਣਾ, ਇਹ ਬਿਲਕੁਲ ਤੰਦਰੁਸਤ ਹੋ ਜਾਣਗੇ, ਆਪਣੇ ਬੱਚੇ ਨੂੰ ਰੋਟੀ ਪਾਣੀ ਖਵਾਉਣ ਜੋਗੇ ਹੋ ਜਾਣਗੇ। ਕਹਿ ਰਹੇ ਆ ਕਿ ਭਾਜੀ ਹੁਣੀ ਜਿਹੜੇ ਆ ਉਹ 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 ਆਪ ਕਈ ਵਾਰੀ ਰੋਟੀ ਪਾਣੀ ਬਣਾਉਂਦੇ, ਮੇਰੇ ਤੋਂ ਤਾਂ ਬੈਠਾ ਵੀ ਨਹੀਂ ਜਾਂਦਾ, ਥੋੜ੍ਹਾ ਥੋੜ੍ਹਾ ਡੰਡੇ ਦੇ ਨਾਲ ਚੱਲਦੇ ਆ ਜੀ। ਨੰਬਰ ਉੱਪਰ ਆ ਰਹੇ ਆ, ਅਕਾਊਂਟ ਨੰਬਰ ਉੱਪਰ ਆ ਰਿਹਾ ਵਾ, ਤਿਲ ਫੁੱਲ ਦਸਵੰਧ ਇਹਨਾਂ ਦੇ ਅਕਾਊਂਟ 'ਚ ਪਵਾ ਦਿਓ ਤੇ ਅਸੀਂ ਇਹਨਾਂ ਦਾ ਜਿਹੜਾ ਵਾ ਲੱਖ ਡੇਢ ਲੱਖ ਰੁਪਇਆ ਜਿਹੜਾ ਲੱਗਣਾ ਉਹਦਾ ਚੂਲਾ ਪਵਾ ਕੇ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।